ਅਸੀਂ ਇਹੋ ਕਹਿੰਦੇ ਰਹੇ, ਪ੍ਰਭੂ, ਇਹ ਤੁਹਾਡੀ ਮਰਜ਼ੀ ਹੈ। ਉਹਨਾਂ ਨੇ ਸਾਡੇ ਉੱਤੇ ਪਰਚਾ ਨਹੀਂ ਕਰਾਇਆ ਤੇ ਨਾ ਹੀ ਉਹਨਾਂ ਨੇ ਸਾਡੇ ਨਾਲ ਕੋਈ ਦੁਸ਼ਮਣੀ ਕੀਤੀ ਆ ਤੇ ਨਾ ਹੀ ਉਹਨਾਂ ਨੇ ਸਾਡੇ ਨਾਲ ਕੋਈ ਲਾਗਤਬਾਜ਼ੀ ਕੀਤੀ ਆ ਤੇ ਨਾ ਹੀ ਅਸੀਂ ਉਹਨਾਂ ਦੇ ਕਹਿਣ ਦੇ ਵਿੱਚ ਜੇਲ੍ਹ 'ਚ ਆਏ ਆ। ਇਹ ਆਏ ਆ ਤੇ ਤੇਰੀ ਕਿਰਪਾ ਦੇ ਦੁਆਰਾ ਹੀ ਆਏ ਆ। ਉਹਨਾਂ ਦੇ ਕਹਿਣ ਦੇ ਦੁਆਰਾ, ਉਹਨਾਂ ਦੇ ਪਰਚਾ ਕਰਵਾਉਣ ਦੇ ਨਾਲ ਅਸੀਂ ਜੇਲ੍ਹ 'ਚ ਨਹੀਂ ਆਏ ਪ੍ਰਭੂ, ਅਸੀਂ ਆਪਣੀ ਮਰਜ਼ੀ ਨਾਲ ਜੇਲ੍ਹ 'ਚ ਆਏ ਆ ਤੇ ਤੂੰ ਭੇਜਿਆ ਹੈ, ਕਿਉਂਕਿ ਯਰਮੀਆ ਦੀ ਕਿਤਾਬ ਦੇ ਵਿੱਚ ਲਿਖਿਆ, ਜੇਕਰ ਉਹ ਘੱਲੇ ਨਾ ਜਾਣ ਤੇ ਕਿੱਦਾਂ ਉੱਥੇ ਪ੍ਰਚਾਰ ਪਹੁੰਚੇ? ਜੇ ਪਰਮੇਸ਼ਰ ਨੇ ਸਾਨੂੰ ਭੇਜਿਆ ਸੀ ਨਾ, ਤੇ ਖੁਦਾ ਨੇ ਇੱਥੋਂ ਸਾਡੇ ਕੋਲ ਕੰਮ ਵੀ ਲਿਆ।
ਹਾਲੇਲੂਇਆ।
ਇੰਨਾ ਜ਼ਬਰਦਸਤ ਕੰਮ ਲਿਆ ਪਰਮੇਸ਼ਰ ਨੇ। ਖੁਦਾ ਦੀ ਵੱਡੀ ਬਲੇਸਿੰਗ ਆ। ਕੱਲ ਪਾਸਟਰ ਜੀ ਦਾ ਫੋਨ ਆਉਂਦਾ ਇੱਕ ਉੱਥੋਂ ਜੇਲ੍ਹ ਦੇ ਵਿੱਚੋਂ ਤੇ ਕਹਿ ਰਹੇ ਸੀ, ਆਪਣੀ ਮੰਮੀ ਨੂੰ ਕਹਿ ਰਹੇ ਕਿ ਪਾਸਟਰ ਜੈਕਬ ਜੀ ਨੂੰ ਕਹੋ ਵੀ ਆਪਣੇ ਮੂੰਹ ਦੇ ਸ਼ਬਦ ਕੱਢ ਕੇ ਜਾਓ ਕਿ ਅਸੀਂ ਕਿਹੜੇ ਮਹੀਨੇ ਆਉਣਾ। ਹਾਲੇਲੂਇਆ। ਕਹਿ ਰਹੇ ਕਿ ਸਾਡੇ ਵਾਸਤੇ ਵੀ ਮੂੰਹ ਦੇ, ਮੈਂ ਉਹਨਾਂ ਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਜਿਹੜਾ ਦੂਜਾ ਮਹੀਨਾ ਨਾ, ਉਹ ਸਾਡਾ ਆਪਣਾ ਹੀ ਮਹੀਨਾ ਹੈ। ਸਾਨੂੰ ਪਤਾ ਕਿ ਦੂਜੇ ਮਹੀਨੇ ਅਸੀਂ ਚੱਲ ਜਾਣਾ। ਤੇ ਮੈਂ ਕਿਹਾ ਹੁਣ ਦੂਜਾ ਮਹੀਨਾ ਸਾਡਾ ਆਪਣਾ ਹੀ ਮਹੀਨਾ, ਤੇ ਪਰਮੇਸ਼ਵਰ ਦੀ ਦਇਆ ਦੇ ਨਾਲ ਇੰਨਾ ਖੁਦਾ ਨੂੰ ਅਸੀਂ ਮਜਬੂਰ ਕਰ ਦਿੱਤਾ ਕਿ ਪ੍ਰਭੂ, ਦੂਜਾ ਮਹੀਨਾ ਟੱਪੇ ਨਾ, ਤੇ ਜੇ ਟੱਪੇ ਵੀ ਤੇ ਇੱਕੋ ਹੀ ਤਰੀਕ ਟੱਪੇ, ਇੱਕ ਵਾਰੀ ਟੱਪੀ। ਸ਼- ਸ਼ਨੀਵਾਰ ਪਹਿਲੀ ਤਰੀਕ ਸੀ ਤੇ ਉਦਾਂ ਹੀ ਖੁਦਾ ਨੇ ਸਾਨੂੰ ਬਰੀ ਕਰਕੇ ਵਾਪਸ ਭੇਜ ਦਿੱਤਾ।
ਹਾਲੇਲੂਇਆ।
ਇਹਦਾ ਮਤਲਬ ਉੱਥੇ ਵੀ ਇਹ ਗੱਲ ਕਹੀ ਸੀ। ਬਾਰ-ਬਾਰ ਇਸ ਗੱਲ ਦੇ ਉੱਤੇ ਪ੍ਰਚਾਰ ਕਰ ਰਿਹਾ ਸੀ ਮੈਂ ਕਿ ਕੁਝ ਲੋਕ ਕਹਿੰਦੇ ਸਾਡਾ ਮਹੀਨਾ ਅੱਗੇ ਪਿਆ ਆ, ਪਰ ਮੈਂ ਕਿਹਾ ਮੈਂ ਕਹਿੰਦਾ ਕਿ ਸਾਡਾ ਆਹ ਲਾਸਟ ਮਹੀਨਾ, ਬਸ ਆਪਾਂ ਲਾਸਟ ਹੀ ਦਾਲ ਖਾਣੀ ਆ। ਹਾਲੇਲੂਇਆ। ਵੱਧ ਨਹੀਂ ਹੁਣ ਖਾਣੀ, ਇਹੋ ਹੀ ਮਹੀਨੇ ਖਾਣੀ ਹੈ। ਭਵਿੱਖਬਾਣੀ ਮੈਂ ਆਪਣੀ ਵੀ ਕਰ ਦਿੱਤੀ ਸੀ ਕਿ ਇਹੋ ਹੀ ਮਹੀਨਾ ਹੈ ਮੇਰਾ, ਆਪਾਂ ਇਹੋ ਹੀ ਮਹੀਨੇ ਦੇ ਵਿੱਚ ਜਾਣਾ ਯਿਸੂ ਦੇ ਨਾਮ ਦੇ ਨਾਲ। ਤੇ ਕਈ ਲੋਕਾਂ ਨੇ ਮੈਂ ਪੁੱਛਿਆ ਉੱਥੇ, ਮੈਂ ਯਾਰ ਸਾਡੀ ਜ- ਹੋ ਜਾਏਗਾ ਕੰਮ ਸਾਡਾ ਲਾਸਟ ਤਰੀਕ ਤੇ? ਵੈਸੇ ਮੈਂ ਥੋੜਾ ਉਹਨਾਂ ਨੂੰ ਪੁੱਛਿਆ, ਕਈ ਬੰਦੇ ਕਹਿੰਦੇ ਨਹੀਂ ਨਹੀਂ, ਤੁਹਾਡੀ ਤਰੀਕ ਪੈ ਜਾਣੀ ਹੈ ਗਾਰੀ, ਐ ਹੋ ਜਾਣਾ, ਐ ਹੋ ਜਾਣਾ। ਮੈਂ ਕੋਈ ਨਹੀਂ, ਜਿੱਦਣ ਜੈਕਬ ਵਾਪਸ ਆਇਆ ਨਾ, ਜੈਕਾਰਿਆਂ ਦੇ ਨਾਲ ਹੀ ਵਾਪਸ ਆਊਗਾ। ਤੇ ਜਿੱਦਣ ਮੈਂ ਬਰੀ ਹੋ ਗਿਆ ਵਾਪਸ, ਫੇਰ ਮੈਂ ਜੇਲ੍ਹ ਦੇ ਵਿੱਚ ਗਿਆ ਨਾ, ਮੈਂ ਆਉਂਦੇ ਬੰਦੇ ਨੂੰ ਆਵਾਜ਼ਾਂ, ਓਏ ਜਿੱਤ ਅੱਜ ਯਿਸੂ ਮਸੀਹ ਦੀ ਹੋ। ਮੈਂ ਕਿਹਾ ਅੱਜ ਅਸੀਂ ਚੱਲੇ ਹੀ ਹਾਂ ਵਾਪਸ। ਹਾਲੇਲੂਇਆ। ਬੜੇ ਬੰਦੇ ਖੁਸ਼ ਹੋਏ। ਫਿਰ ਅਸੀਂ ਜਾਂਦਿਆਂ ਹੀ ਸਿੱਧਾ ਹੀ, ਅਸੀਂ ਆਪਣੀ ਬੈਰਕ ਦੇ ਵਿੱਚ ਨਹੀਂ ਗਏ ਜਿੱਥੇ ਸਾਡੇ ਬੈਗ ਬੂਗ ਪਏ, ਆਪਾਂ ਸਿੱਧੇ ਹੀ ਚਰਚ ਵਿੱਚ ਐਂਟਰੀ ਕੀਤੀ। ਚਰਚ ਦੇ ਵਿੱਚ ਅਹ, ਤਕਰੀਬਨ ਸਾਢੇ ਤਿੰਨ ਸੌ ਦੀਆਂ ਲਿਆ ਕੇ ਜਲੇਬੀਆਂ ਖਵਾ ਦੀਆਂ, ਖਾਓ ਵੀ ਮੈਂ ਹੁਣ ਆਪਣੇ ਘਰ ਜਾ ਰਿਹਾ ਜੀ। ਹਾਲੇਲੂਇਆ। ਬੜੀ ਮੈਂ ਸੇਵਾ ਕੀਤੀ, ਮੈਂ ਉੱਥੇ ਲੰਗਰ ਵੀ ਲਾਇਆ, ਇੱਥੋਂ ਤੱਕ ਮੈਂ ਫਾਸਟਿੰਗ ਵੀ ਉੱਥੇ ਬੰਦਿਆਂ ਦੇ ਰਖਾ ਕੇ ਮੈਂ ਫਾਸਟਿੰਗ ਵੀ ਖਿਲਾਏ।
ਜੋ ਜੋ ਮੇਰੇ ਮਨ ਦੇ ਵਿੱਚ ਆਇਆ, ਇੱਥੋਂ ਤੱਕ ਇੱਕ ਇੱਕ ਦਿਨ ਮੈਂ ਫਾਸਟਿੰਗ ਕੀਤਾ। ਮੈਂ ਆਪਣੇ ਉਹਨਾਂ ਭਰਾਵਾਂ ਨੂੰ ਕਿਹਾ, ਮੈਂ ਕਿਹਾ ਫਾਸਟਿੰਗ ਕਰੋ, ਮੈਂ ਕਿਹਾ ਜਿੰਨਾ ਫਾਸਟਿੰਗ ਦਾ ਖਰਚਾ ਹੋਊਗਾ ਮੈਂ ਤੁਹਾਡਾ ਫਾਸਟਿੰਗ ਖਿਲਾਊਂਗਾ ਤੁਹਾਡੇ। ਫਾਸਟਿੰਗ ਕੀਤਾ ਕੁਝ ਭਰਾਵਾਂ ਨੇ, ਉਹਨਾਂ ਨੇ ਫਾਸਟਿੰਗ ਕਰਕੇ ਸ਼ਾਮ ਦੀ ਮੀਟਿੰਗ ਦੇ ਵਿੱਚ ਆਪਾਂ ਉਹਨਾਂ ਦਾ ਫਾਸਟਿੰਗ ਖਿਲਾ ਦਿੱਤਾ। ਇੱਕ ਦਿਨ ਮੇਰੇ ਮਨ 'ਚ ਆਇਆ ਕਿ ਮੈਂ ਆਪਣੀ ਘਰਵਾਲੀ ਨੂੰ ਕਿਹਾ, ਮੈਂ ਕਿਹਾ ਦੋ ਕੁ ਹਜ਼ਾਰ ਰੁਪਈਆ ਮੈਂ ਕਿਹਾ ਮੇਰੇ ਕਾਰਡ ਦੇ ਵਿੱਚ ਪਾ ਦਿਓ, ਤੇ ਮੈਂ ਕਿਹਾ ਮੈਂ ਨਾ ਪ੍ਰਭੂ ਦੇ ਘਰ ਦੇ ਵਿੱਚ ਸੁੱਖਣਾ ਸੁੱਖੀ ਹੈ ਕਿ ਲੰਗਰ ਦੀ ਸੇਵਾ ਦੇਣੀ ਹੈ। ਕਹਿੰਦੇ ਠੀਕ ਹੈ ਮੈਂ ਪਾ ਦਾਂਗੀ। ਚਲੋ ਉਹਨਾਂ ਨੇ ਪਾ ਦਿੱਤਾ। ਮੈਂ ਉਸ ਤੋਂ ਅਗਲੇ ਦਿਨ ਲੰਗਰ ਦੀ ਸੇਵਾ ਵੀ ਮੈਂ ਦੇ ਦਿੱਤੀ। ਇੱਕ ਇੱਕ ਦਿਨ ਅਚਾਨਕ ਹੋਇਆ, ਮੈਂ ਏਦਾਂ ਮੇਰੇ ਮਨ 'ਚ ਆ ਕਿ ਸਾਡਾ ਜਿਹੜਾ ਕੰਪਰੋਮਾਈਜ਼ ਹੈ ਨਾ ਹੋ ਜਾਣਾ ਹੈ, ਕੰਪਰੋਮਾਈਜ਼ ਕੀ ਰਾਜੀਨਾਮਾ, ਤੇ ਏਦਾਂ ਮੈਂ ਕਹਿਣ ਦੇ ਤੇ ਹੋ ਜਾਣਾ। ਤੇ ਮੇਰੇ ਮਨ 'ਚ ਆ ਕਿ ਜੈਕਬ ਸਾਹਿਬ ਜਾਂ ਦੋ ਸੌ ਦਾ ਵੇਸਣ ਲਿਆ ਕੰਟੀਨ ਤੋਂ ਤੇ ਚਰਚ ਦੇ ਵਿੱਚ ਦੇ ਦੇ। ਹਲੇ ਹੋਇਆ ਨਹੀਂ, ਮੈਂ ਦੋ ਸੌ ਦਾ ਵੇਸਣ ਲਿਆ ਕੇ ਦੇ ਦਿੱਤਾ ਤੇ ਉਸ ਤੋਂ ਬਾਅਦ ਅਗਲੇ ਹਫ਼ਤੇ ਸਾਡਾ ਕੰਪਰੋਮਾਈਜ਼ ਵੀ ਹੋ ਗਿਆ। ਕਈ ਬੰਦੇ ਕਈ ਵਾਰੀ ਕਈ ਵਾਰੀ ਐਸਾ ਹੁੰਦਾ ਨਾ ਕਿ ਮਤਲਬ ਤੁਹਾਡੇ ਤੋਂ ਕੋਈ ਕੋਈ ਬੰਦਾ ਕਹੇ ਸੁੱਖਣਾ ਸੁੱਖੀ ਆ, ਜਿੱਦਣ ਸਾਡੀ ਪੂਰੀ ਹੋ ਗਈ ਨਾ ਉਦੋਂ ਹੀ ਅਸੀਂ ਆਹ ਚੀਜ਼ ਕਰਨੀ ਹੈ। ਮੈਂ ਐਸੇ ਕੰਮ ਲੰਗਰ ਵੀ ਮੈਂ ਪਹਿਲਾਂ ਹੀ ਐਡਵਾਂਸ ਵਿੱਚ ਪਰਮੇਸ਼ਰ ਦੀ ਸੇਵਾ ਦੇ ਲਈ ਮੈਂ ਲੋਕਾਂ ਨੂੰ ਖਵਾਇਆ। ਫਿਰ ਫਾਸਟਿੰਗ ਵੀ ਮੈਂ ਪਹਿਲਾਂ ਹੀ ਐਡਵਾਂਸ ਵਿੱਚ, ਮੈਂ ਇਹ ਨਹੀਂ ਕਿਹਾ ਕਿ ਪ੍ਰਭੂ ਕੰਪਰੋਮਾਈਜ਼ ਹੋ ਜਾਊਗਾ ਜਾਂ ਜ਼ਮਾਨਤੀ ਹੋ ਜਾਊਗੀ ਜਾਂ ਕੋਈ ਜਿੱਦਾਂ ਚਾਹਾਂਗੇ ਕੋਈ ਗੱਲ ਨਹੀਂ, ਪਰ ਮੈਂ ਇਹ ਗੱਲ ਦਾ ਵਿਸ਼ਵਾਸ ਕੀਤਾ ਕਿ ਪ੍ਰਭੂ ਤੇਰੇ ਘਰ ਦੇ ਵਿੱਚ ਦਿੱਤਾ ਤੇ ਤੇਰੇ ਘਰ ਦੇ ਵਿੱਚ ਮਿਹਨਤ ਕੀਤੀ ਕਦੇ ਵੀ ਵਿਅਰਥ ਬੋਲ ਯਿਸੂ ਮਸੀਹ ਕੇ ਨਾਮ ਕੀ।
ਨਹੀਂ ਜਾਂਦੀ।